ਕਿ ਮਨ 'ਚ ਵਿਚਾਰ ਇੱਕ ਆ ਗਿਆ ਸੀ ਮੇਰੇ, ਕਿ ਕਿਹੜੇ ਕਿਹੜੇ ਦੱਸਾਂ ਬਾਈ ਜੀ, ਪਿੰਡ ਆ ਬਥੇਰੇ, ਨਾ ਰਹਿਣ ਦੇਵਾਂ ਕੱਚ, ਸਭ ਦੱਸੂੰ ਤੁਹਾਨੂੰ ਸੱਚ। ਬੈਠ ਜਿਓ ਬਾਈ ਜੀ ਅੱਜ ਕਰਕੇ ਵੱਡੇ ਜੇਰੇ। ਕਿ ਨਿੱਕੀ ਜਿਹੀ ਉਮਰ, ਮੁੰਡਾ ਸਿੰਘ ਸਰਦਾਰ ਆ, ਅੜ ਜਾਂਦਾ ਜਿੱਥੇ ਗੱਲ, ਲਾਉਂਦਾ ਆਰ ਪਾਰ ਆ। ਪਿੰਡ ਵਾਲਿਆਂ ਨੂੰ ਕੁਝ ਕਰਕੇ ਦਿਖਾਉਣਾ, ਕਹਿੰਦਾ ਦੁਨੀਆ ਤੇ ਬਾਈ ਆਪਾਂ ਨਾਂ ਚਮਕਾਉਣਾ। ਕਿ ਹੀਸੋਵਾਲ ਦੇ ਯੋਧ ਨਾਲ ਬੜੇ ਚਿਰਾਂ ਤੋਂ ਅਟੈਚ ਆ, ਕਬੂਤਰਬਾਜ਼ੀ ਦਾ ਬਾਈ ਇੱਕੋ ਹੀ ਸਵੈਗ ਆ। ਪਿਛਲੇ ਸਾਲ ਵੀ ਜਿੱਤਿਆ ਬਹੁਤ, ਇਸ ਸਾਲ ਵੀ ਚੱਲੀ ਆਉਂਦਾ ਟੌਪ। ਕਿ ਹੌਲੀ ਹੌਲੀ ਨਾਮ ਹੋ ਜੂ ਮਸ਼ਹੂਰ, ਲੜ ਲੱਗ ਗਿਆ ਚੰਗੇ ਦੇ, ਕਿ ਦਿਨ ਇਹ ਵੀ ਨਹੀਂਓ ਦੂਰ। ਬੜੇ ਚੰਗੇ ਚੰਗੇ ਪਲੇਅਰ ਮੁੰਡੇ ਨੇ ਉਹ ਮੂਧੇ ਕੀਤੇ ਨੇ, ਕਿ ਸਿਰਾ ਹੋ ਸਿਰਾ, ਸਿਰਾ ਕਰਵਾਤਾ ਓਏ ਪੰਡੋਰੀ ਆਲੇ ਚੰਨ ਪੀਤੇ ਨੇ।
ਕਹਿੰਦੇ ਸੀ ਨਿਕੰਮਾ ਜਿਹੜੇ ਪੁੱਤ ਤੇਰੇ ਨੂੰ, ਦੇਖ ਬੇਬੇ ਰਗੜੇ ਉਹ ਸਾਰੇ ਨੇ ਪਏ। ਕਹਿੰਦੇ ਸੀ ਨਿਕੰਮਾ।